ਇਹ ਬੰਦਾ ਕਿੱਥੇ ਕੰਮ ਕਰਦਾ ਸੀ, ਕਿਸ ਤਰ੍ਹਾਂ ਦਾ ਇਹਨਾਂ ਦੀ ਗੱਲ ਚੱਲੀ, ਕਿੰਨੇ ਪੈਸੇ ਮੰਗੇ ਸੀ, ਕਿਸ ਤਰ੍ਹਾਂ ਡੀਲ ਹੋਈ, ਕਿਸ ਤਰ੍ਹਾਂ ਤੁਸੀਂ ਗ੍ਰਿਫਤਾਰ ਕੀਤਾ?
ਇਹ ਮਹਿੰਦਰ ਸਿੰਘ ਪਿਆਦਾ ਜੀ, ਜ਼ਿਲ੍ਹਾ ਕਚਹਿਰੀ ਬਰਨਾਲਾ ਵਿਖੇ ਕੰਮ ਕਰਦਾ ਜੀ। ਇਹਦੇ ਖਿਲਾਫ ਪ੍ਰਵੀਨ ਕੁਮਾਰ ਵਾਸੀ ਭਦੌੜ ਨੇ ਸ਼ਿਕਾਇਤ ਨੰਬਰ 152 718 ਰਜਿਸਟਰਡ ਕਰਾਈ ਸੀ ਜੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ। ਉਸ ਤੋਂ ਬਾਅਦ ਇਹਨੇ ਇਹਦੇ ਵਿੱਚ ਵੀ ਮੈਂ ਤੇਰੇ ਹੱਕ 'ਚ ਬਿਆਨ ਦੇ ਦੂੰਗਾ, 5 ਲੱਖ ਰੁਪਏ ਦੀ ਪਹਿਲਾਂ ਡਿਮਾਂਡ ਕੀਤੀ, ਮੁੜ ਕੇ 2.5 ਲੱਖ ਰੁਪਏ ਤੇ ਆ ਗਿਆ ਜੀ। ਅੱਜ ਅਸੀਂ ਇਹਨੂੰ ਰੈੱਡ ਹੈਂਡਡ ਗੇਜਾ ਰਾਮ ਇੱਕ ਵਿਅਕਤੀ ਇਹਨਾਂ ਦਾ ਵਿਚੋਲਾ ਬਣਿਆ ਸੀ ਜੀ, ਉਹਦੇ 39 ਨੰਬਰ ਕੈਬਨ ਦੇ ਵਿੱਚੋਂ ਜ਼ਿਲ੍ਹਾ ਕਚਹਿਰੀ 'ਚੋਂ ਅਰੈਸਟ ਕਰ ਲਿਆ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 29 ਜੀ, ਅੰਡਰ ਸੈਕਸ਼ਨ 308(2) BNS 7 PC act registered ਕਰ ਲਈ ਜੀ, ਤਫਤੀਸ਼ ਜਾਰੀ ਹੈ ਅੱਗੇ।
ਇਹ ਲੋਕ ਕੌਣ ਨੇ ਜਿਹੜੇ ਬਲੈਕਮੇਲ ਕਰ ਰਹੇ ਸੀ, ਤੰਗ ਪੈਸੇ ਮੰਗ ਰਹੇ ਸੀ?
ਇਹ ਭਦੌੜ ਦਾ ਜੀ ਇੱਕ ਵਿਅਕਤੀ, ਇੱਕ ਭੱਦਲਵੜ ਦਾ। ਇਹ ਜਾਣੀ ਭਦੌੜ ਵਾਲੇ ਨੇ ਸ਼ਿਕਾਇਤ ਵੀ ਕੀਤੀ ਸੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਪਿਆਦੇ ਦੇ ਖਿਲਾਫ ਮਹਿੰਦਰ ਸਿੰਘ ਦੇ ਜੀ।
ਇਹ ਪਹਿਲਾਂ ਵੀ ਕੋਈ ਇਹਨਾਂ ਦਾ ਕੋਈ ਇਸ ਤਰ੍ਹਾਂ ਦੀ ਹੋਰ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ?
ਇਹ ਅਜੇ ਸਾਡੇ ਕੋਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਕਨਫਰਮੇਸ਼ਨ ਆਈ ਹੈ ਇਹਦੇ ਬਾਰੇ, ਉਹ ਵੈਰੀਫਾਈ ਕਰਾਂਗੇ, ਜਿੱਦਾਂ ਦੀ ਹੋਈ ਕੋਈ ਕਾਰਵਾਈ ਕਰਾਂਗੇ।
ਅੱਗੇ ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਵਿਜੀਲੈਂਸ ਵੱਲੋਂ ਫੜਿਆ ਜਾਂਦਾ, ਇਹ ਪ੍ਰਾਈਵੇਟ ਬੰਦਾ, ਕੀ ਇਸ ਤਰ੍ਹਾਂ ਦੀ ਇਹਦੇ ਕਾਰਵਾਈ ਦੇ ਐਕਸ਼ਨ ਰਹੂਗਾ ਕਿੰਨਾ ਕੁ?
ਹਾਂਜੀ, ਇਹਨਾਂ ਤੇ 7A implement ਹੁੰਦੀ ਹੈ ਜੀ। ਜੁਰਮ ਦੇ ਵਿੱਚ ਕੋਈ ਪ੍ਰਾਈਵੇਟ ਵਿਅਕਤੀ ਕਿਸੇ ਸਰਕਾਰੀ ਵਿਅਕਤੀ ਦੇ ਨਾਮ ਤੇ ਜਾਂ ਕੋਈ ਸਪੋਰਟਰ ਬਣਦਾ ਕਿਸੇ ਸਰਕਾਰੀ ਮੁਲਾਜ਼ਮ ਦਾ, ਉਹਦੇ 7 ਪ੍ਰੀਵੈਂਸ਼ਨ ਐਕਟ ਦਾ ਪ੍ਰੋਵੀਜ਼ਨ ਹੈਗਾ ਜੀ, ਉਹਦੇ ਅਧੀਨ ਕਾਰਵਾਈ ਕਰਦੇ ਹਾਂ ਆਪਾਂ।
ਆਮ ਲੋਕਾਂ ਨੂੰ ਵੀ ਜਿਹੜੇ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਤੰਗ ਕਰਦੇ ਆ, ਉਹਨਾਂ ਵਾਸਤੇ ਵੀ ਅੱਗੇ ਵਾਸਤੇ ਸਖਤੀ ਰਹੂਗੀ?
ਬਿਲਕੁਲ ਜੀ, ਅਸੀਂ ਤੁਹਾਡੇ ਥਰੂ ਮੈਂ ਮੈਸੇਜ ਵੀ ਦਿੰਦਾ ਹੈ, ਜੇ ਕੋਈ ਆਮ ਵਿਅਕਤੀ ਨੂੰ ਕੋਈ ਬੰਦਾ ਬਲੈਕਮੇਲ ਕਰਦਾ ਹੈ ਇਹੋ ਜਿਹੇ ਮਸਲੇ ਦੇ ਵਿੱਚ ਸ਼ਿਕਾਇਤ ਕਰਕੇ ਤਾਂ ਸਾਡੇ ਕੋਲੇ ਆਓ, ਅਸੀਂ ਕਾਰਵਾਈ ਕਰਾਂਗੇ।
ਚਾਹੇ ਉਹ ਪ੍ਰਾਈਵੇਟ ਬੰਦਾ ਹੀ।
ਹਾਂਜੀ ਹਾਂ, ਬਿਲਕੁਲ ਕਰਾਂਗੇ। ਇਹ ਵੀ ਪ੍ਰਾਈਵੇਟ ਬੰਦਾ ਜੀ, ਇਹ ਦੋਨੋਂ ਹੀ ਪ੍ਰਾਈਵੇਟ ਨੇ।